ਕਾਹਦੇ ਲਈ ਮਾਫ ਕਰੀਏ? ਨਹੀਂ, ਇਹ ਕੀ ਬੋਲ ਰਿਹਾ, ਬਦਤਮੀਜ਼ੀ ਕਰ ਰਿਹਾ ਇਹ।
ਮੈਮ, ਆਪਾਂ ਕੋਈ ਥੋੜਾ ਥੋੜੀ ਕੀਤਾ।
ਤੇ ਗੁਨਾਹ ਦੀ ਅੰਦਰ ਬੈਠੇ ਕੀ ਕਰ ਰਿਹਾ ਸੀ 2 ਘੰਟੇ ਦਾ? ਹੈ, ਦਰਵਾਜ਼ਾ ਨਹੀਂ ਖੋਲ ਰਿਹਾ ਤੂੰ?
ਮੈਂ ਲਾਇਆ ਇਸ।
ਨਹੀਂ ਲਾਇਆ ਤੂੰ, ਅੰਦਰੋਂ ਲੱਗਿਆ ਹੋਇਆ ਨਾ। ਕੀ ਕਰ ਰਹੇ ਸੀ ਤੁਸੀਂ ਅੰਦਰ ਬੈਠੇ, ਮੈਨੂੰ ਦੱਸੋ। ਤੁਹਾਡਾ ਘਰ ਹੈ? ਕਿੱਥੋਂ ਆਇਆ? ਤੁਹਾਡਾ ਨਾਮ, ਪਤਾ, ਐਡਰੈਸ ਲਿਖੋ ਸਾਰਾ। ਇਹਨਾਂ ਨੂੰ ਜਾਣ ਜਿੰਨੇ ਵੀ ਪੀ ਰਹੇ ਸੀ ਸਾਰੇ ਪਾਓ।
ਆ ਭੈਣ ਜੀ, ਫਿਰ ਤੂੰ ਹੋ ਗਿਆ ਹੁਣ ਜਿਹੜਾ ਕੰਮ ਹੋਣਾ ਸੀ। ਚੱਲ ਆ ਜਾ।
ਨਿਬੜ ਗਿਆ ਕੰਮ ਬੀਬਾ, ਆ ਜਾ ਹੁਣ, ਬਹੁਤ ਹੋ ਗਿਆ ਡਰਾਮਾ। ਅੰਦਰ ਜਾਣ ਦਿੱਤਾ ਨਾ ਮੇਰੇ ਮੁਲਾਜ਼ਮ ਅੰਦਰ ਜਾਣ ਦਿੱਤਾ, ਨਾ ਮੈਨੂੰ ਜਾਣ ਦਿੱਤਾ।
ਤੇ ਮੁਹੱਲਾ ਪ੍ਰੇਮ ਨਗਰ ਵਿੱਚ ਐਕਸਾਈਜ਼ ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ, ਜਿਸ ਦੇ ਵਿੱਚ ਇੱਕ ਔਰਤ ਨੂੰ ਸ਼ਰਾਬ ਸਮੇਤ ਗ੍ਰਿਫਤਾਰ ਕੀਤਾ ਗਿਆ। ਉੱਥੇ ਜਾਣਕਾਰੀ ਦਿੰਦੇ ਹੋਏ ਈਡੀਟੀਓ ਨਰਿੰਦਰ ਵਾਲੀਆ ਨੇ ਦੱਸਿਆ ਕਿ ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਸੇ ਘਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪਿਲਾਈ ਜਾਂਦੀ ਹੈ। ਜਦੋਂ ਅਸੀਂ ਘਰ ਦੇ ਵਿੱਚ ਗਏ ਤਾਂ ਬਾਹਰ ਲੀਲੋ ਦੇਵੀ ਘਰ ਦੇ ਬਾਹਰ ਖੜੀ ਸੀ ਤੇ ਘਰ ਨੂੰ ਤਾਲੇ ਲੱਗੇ ਹੋਏ ਸੀ। ਕਾਫੀ ਵਾਰ ਸਮਝਾਉਣ ਤੇ ਜਦੋਜਹਿਦ ਕਰਨ ਤੋਂ ਬਾਅਦ ਘਰ ਦੇ ਦਰਵਾਜ਼ੇ ਖੋਲ੍ਹੇ ਗਏ ਤਾਂ ਅੰਦਰ ਜ਼ਹਿਰੀਲੀ ਸ਼ਰਾਬ ਪੀਣ ਵਾਲੇ ਨੌਜਵਾਨਾਂ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ।
ਨਗਰ ਦੇ ਵਿੱਚ ਰੇਡ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਪ੍ਰੇਮ ਤੇ ਲੀਲੋ ਦੇ ਘਰ ਵਾਲੇ ਕਿਹੋ ਕੁਝ?
ਇਨਫੋਰਮੇਸ਼ਨ ਮਿਲੀ ਸੀਗੀ ਕਿ ਪ੍ਰੇਮ ਨਗਰ ਦੇ ਵਿੱਚ ਨਾ ਬਹੁਤ ਜ਼ਿਆਦਾ ਇਲਿਸਿਟ ਲਿਕਰ ਵੇਚੀ ਜਾ ਰਹੀ ਹੈ। ਮੁਖਬਰ ਦਾ ਨਾਮ ਵੀ ਸੀਗਾ ਤੇ ਅਸੀਂ ਗੱਡੀਆਂ ਲੈ ਕੇ, ਮੈਂ ਆਪਣੇ ਇੰਟੀਮੇਸ਼ਨ ਦਿੱਤੀ ਸੀਆਈਏ ਸਟਾਫ ਨੂੰ ਤੇ ਆਪਣੇ ਇੰਸਪੈਕਟਰ ਲੈ ਕੇ ਮੈਂ ਇੱਥੇ ਆ ਗਈ ਹਾਂ। ਜਦੋਂ ਮੈਂ ਲੀਲੋ ਦੇਵੀ ਦੇ ਘਰ ਆਈ ਹਾਂ, ਜਦ ਲੀਲੋ ਦੇਵੀ ਦੇ ਘਰ ਆਈ ਹਾਂ ਤਾਂ ਲੀਲੋ ਦੇਵੀ ਬਾਹਰ ਖੜੀ ਸੀਗੀ, ਦਰਵਾਜ਼ਾ ਅੰਦਰੋਂ ਬੰਦ ਸੀਗਾ। ਅਸੀਂ ਕਿਹਾ ਕਿ ਤੁਸੀਂ ਪਲੀਜ਼, ਅਸੀਂ ਤਲਾਸ਼ੀ ਲੈਣੀ ਹੈ ਤੇ ਸਾਨੂੰ ਅੰਦਰ ਜਾਣ ਦਿਓ। ਪਰ ਉਹਨਾਂ ਨੇ, ਮਤਲਬ ਅਸੀਂ ਕਾਫੀ ਰਿਕੁਐਸਟ ਕੀਤੀ ਉਹਨਾਂ ਨੂੰ ਕਿ ਪਲੀਜ਼ ਸਾਨੂੰ ਅੰਦਰ ਇੱਕ ਵਾਰ ਤਲਾਸ਼ੀ ਲੈ ਲੈਣ ਦਿਓ, ਹੈ ਜਾਂ ਨਹੀਂ ਹੈ ਉਹ ਬਾਅਦ ਦਾ ਇਸ਼ੂ ਹੈ, ਤੇ ਪਰ ਉਹਨਾਂ ਨੇ ਸਾਨੂੰ ਤਲਾਸ਼ੀ ਨਹੀਂ ਲੈਣ ਦਿੱਤੀ। ਫਿਰ ਅਸੀਂ ਕੀ ਕੀਤਾ ਕਿ ਅਸੀਂ ਡੀਐਸਪੀ ਸਾਹਿਬ ਜੀ ਨੂੰ ਕਾਨਫੀਡੈਂਸ ਲੈ ਕੇ ਕੰਸਰਨ ਐਸਐਚਓ ਜੀ ਨੂੰ ਮੈਸੇਜ ਕਨਵੇ ਕੀਤਾ। ਉੱਥੋਂ ਸੁਜਾਨਪੁਰ ਥਾਣੇ ਤੋਂ ਫੋਰਸ ਆਈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਤਾਲਾ ਖੁਲਵਾ ਕੇ ਕਾਰਵਾਈ ਕੀਤੀ। ਜਦੋਂ ਅਸੀਂ ਅੰਦਰ ਜਾ ਕੇ ਤਲਾਸ਼ੀ ਲਈ ਹੈ ਤੇ ਅੰਦਰੋਂ ਸਮਾਨ ਨਿਕਲਿਆ ਇਲਿਸਿਟ ਲਿਕਰ ਦਾ, 11 12 ਪੈਕਟ ਨਿਕਲੇ ਨੇ ਤੇ ਅੰਦਰ ਬੰਦੇ ਵੀ ਹੈਗੇ ਸੀਗੇ ਜਿਹੜੇ ਪੀ ਰਹੇ ਸੀ। ਹਾਂਜੀ, ਬੰਦ ਕੀਤਾ ਹੋਇਆ ਸੀ ਉਹਨਾਂ ਨੇ ਅੰਦਰੋਂ ਦਰਵਾਜ਼ਾ।
ਕੀ ਮੈਮ, ਪਹਿਲਾਂ ਵੀ ਕੋਈ ਪਰਚੇ ਆ?
ਹਾਂਜੀ ਹਾਂ, ਪਰਚੇ ਹੈਗੇ ਆ। ਲੀਲੋ ਦੇਵੀ ਦੇ ਪਹਿਲਾਂ ਵੀ ਪਰਚੇ ਹੋਏ।
ਮੈਡਮ, ਗੁੰਮਰਾਹ ਵੀ ਕੀਤਾ ਗਿਆ ਪੁਲਿਸ ਵੱਲੋਂ?
ਗੁੰਮਰਾਹ ਵੀ, ਅੰਦਰ ਵੜਨ ਨਹੀਂ ਸੀ ਦਿੱਤਾ। ਸਾਰੀ ਫੋਰਸ ਖੜੀ ਹੈ, ਸੀ ਸਟਾਫ ਖੜਿਆ, ਮੇਰੇ ਇੰਸਪੈਕਟਰ ਖੜੇ ਆ। ਹਾਂ,
ਠੀਕ ਹੈ, ਜੋ ਮਰਜ਼ੀ ਕਰੋ ਜਾਂ ਨਾ ਕਰੋ।
ਮੈਡਮ, ਕਈ ਵਾਰੀ ਇਹਨਾਂ ਇਲਜ਼ਾਮ ਲਗਾਉਣਾ ਹੁੰਦਾ ਕਿ ਤੁਹਾਡੇ ਵੱਲੋਂ ਸ਼ਰਾਬ ਰੱਖੀ ਜਾਂਦੀ ਹੈ।
ਸਰ, ਇਹਨਾਂ ਸਾਹਮਣੇ ਹੀ ਰੱਖੀਆਂ ਆਈਆਂ ਨਹੀਂ, ਇਹਨਾਂ ਦੇ ਸਾਹਮਣੇ ਆਏ ਆ ਉੱਪਰ ਅਸੀਂ ਕਿੱਥੇ ਕਿੱਥੇ ਜਾਣਾ ਸੀ?
ਮੈਡਮ, ਅਗਰ ਸਹੀ ਹੁੰਦੇ ਤੇ ਤਾਲਾ ਖੋਲ ਸਕਦੇ ਸੀ ਨਾ।
ਖੋਲ ਕੇ ਅੰਦਰ ਆ ਬੰਦੇ ਕੀ ਕਰ ਰਹੇ ਨੇ? ਇਹਨਾਂ ਦੇ ਬਿਆਨ ਲਾ ਲਓ, ਕੀ ਕਰ ਰਹੇ ਸੀ।
ਪੂਰਾ ਮਹੱਲਾ ਗਵਾਹ।
ਮਹੱਲਾ ਗਵਾਹ, ਇਹਨਾਂ ਦੇ ਨਾਲ ਬਿਆਨ ਲਓ ਨਾ ਸਾਰੇ, ਕੀ ਕਰਨਾ ਹੈ, ਲੈ ਲਓ ਇਹਨਾਂ ਦੇ ਬਿਆਨ ਪਲੀਜ਼।